ਕਈ ਬੰਦੇ ਇਹਦੇ ਲਈ ਹਾਈ ਕੋਰਟ ਗਏ ਨੇ, ਉਹ ਜਾਣ ਦੀ ਵੀ ਵੈਸੇ ਕੋਈ ਲੋੜ ਬਣਦੀ ਨਹੀਂ। ਜਿਹੜਾ ਪਿੱਛੇ ਰੌਲਾ ਪਿਆ ਸੀ ਵੀ ਪਟਾਸ਼ ਮਿਲ ਗਿਆ, ਜ਼ਮੀਨ ਦਾ ਰੇਟ ਬੰਨ੍ਹਤਾ, ਇਦਾਂ ਦਾ ਬ੍ਰਦਰ ਕੁਝ ਨਹੀਂ। ਹੁਣ ਜਿਹੜੇ 21 ਪਿੰਡਾਂ 'ਚ ਸਰਵੇ ਹੋਣਾ, ਉਹਦੇ ਵਿੱਚ ਪਹਿਲਾਂ ਤਾਂ ਇਹ ਦੇਖਿਆ ਜਾਊਗਾ ਨਾ ਵੀ ਵਿੱਚ ਮਿਲਿਆ। ਸਾਰਿਆਂ ਤੇ ਇੱਕੇ ਵਿਧੀ ਵਿਧਾਨ ਲਾਗੂ ਹੁੰਦਾ, ਐ ਕੋਈ ਡਾਇਰੈਕਟਲੀ ਇਨਡਾਇਰੈਕਟਲੀ ਆ ਕੇ ਤੁਹਾਡੀ ਜ਼ਮੀਨ ਨਹੀਂ ਦੱਬ ਸਕਦਾ। 21 ਪਿੰਡ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਤੇ ਗਿੱਦੜਬਾਹਾ ਤੇ ਮਲੋਟ ਦੇ, ਠੀਕ ਆ ਜੀ। ਉਹ ਸਾਰੀ ਫੋਟੋ ਤੁਸੀਂ ਉੱਥੇ Facebook ਤੇ ਜਾ ਕੇ ਦੇਖ ਸਕਦੇ ਹੋ, ਜਿਹੜਾ 21 ਪਿੰਡਾਂ 'ਚ ਹੁਣ ਨਵਾਂ ਸਰਵੇ ਹੋਣਾ। ਹੁਣ ਆਪਾਂ ਗੱਲ ਕਰ ਲਈਏ ਤੁਹਾਡੀ ਜ਼ਮੀਨ ਦੀ। ਦੇਖੋ, ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਆਪਾਂ ਰੀਲ ਪਾਈ ਸੀ, ਤੁਹਾਡੇ ਨਾਲ ਵਾਅਦਾ ਹੋਇਆ ਸੀ ਕਿ ਮੈਂ ਫੁੱਲ ਵੀਡੀਓ ਕਰੂੰਗਾ ਇੱਕ, ਜਿਹੜੀ ਸਰਕਾਰ ਉਹ ਟੋਏ ਜੇ ਪੱਟਣ ਲੱਗ ਗਈ, ਜਿਹੜੀਆਂ ਮੁਕਤਸਰ ਦੇ ਫੇਰ 21 ਪਿੰਡਾਂ ਦੇ ਵਿੱਚ ਇੱਕ ਸਰਵੇ ਹੋ ਰਿਹਾ, ਉਹਦੇ ਤੇ ਆਪਾਂ ਡਿਟੇਲਡ ਗੱਲ ਕਰਾਂਗੇ। ਮੈਂ ਸਟੈਪ ਬਾਏ ਸਟੈਪ ਕਲੀਅਰ ਕਰਦਾ ਜਾਊਂਗਾ। ਕਿਰਪਾ ਕਰਕੇ ਇਹ ਵੀਡੀਓ ਹਰ ਜਗ੍ਹਾ ਪਹੁੰਚਾ ਦਿਓ ਤਾਂ ਕਿ ਜ਼ਿਮੀਂਦਾਰਾਂ ਦੇ ਮਨ ਚੋਂ ਡਰ ਨਿਕਲ ਜਾਵੇ। ਮੈਂ ਤੁਹਾਨੂੰ ਸਭ ਤੋਂ ਇੱਕ ਕਲੈਰਿਟੀ ਦੇਣਾ ਚਾਹੁੰਦਾ, ਜਿਹੜਾ ਜ਼ਮੀਨ ਅਕਵਾਇਰ ਕਰਨ ਦਾ ਐਕਟ ਆ, ਉਹਦੇ ਤੇ ਕਦੇ ਆਪਾਂ ਵੱਖਰੀ ਵੀਡੀਓ ਕਰ ਲਾਂਗੇ। ਹਰ ਇੰਡੀਆ ਦੀ ਜ਼ਮੀਨ ਤੇ ਉਹੀ ਲਾਗੂ ਹੁੰਦਾ। ਕੋਈ ਤੇਲ ਕੰਪਨੀ, ਕੋਈ XYZ directly indirectly ਆ ਕੇ, ਭਾਵੇਂ ਤੁਹਾਡੀ ਜ਼ਮੀਨ 'ਚ ਸੋਨਾ ਹੈ, ਚਾਂਦੀ ਆ, ਪਟਾਸ਼ ਆ, ਤੇਲ ਆ, ਸਵਾਹ ਸ਼ੱਕਰ, ਜੋ ਮਰਜ਼ੀ ਆ, ਕੋਈ ਡਾਇਰੈਕਟਲੀ ਉਹਨੂੰ ਆ ਕੇ ਦੱਬ ਨਹੀਂ ਸਕਦਾ। ਜਿਹੜਾ ਅਕਵਾਇਰ ਕਰਨ ਦਾ ਐਕਟ ਆ ਇੰਡੀਆ ਦਾ, ਉਹਦੇ ਤਹਿਤ ਹੀ ਉਹ ਅਕਵਾਇਰ ਹੋਣੀ ਆ। ਉਹਦੀ ਕਾਨੂੰਨੀ ਵਿਧੀ ਵਿਧਾਨ ਉਹੀ ਆ ਜੋ ਰੋਡਸ ਲਈ ਆ, ਜੋ ਇਨਫਰਾਸਟ੍ਰਕਚਰ ਲਈ ਆ, ਜੋ ਕੋਈ ਫੋਕਲ ਪੁਆਇੰਟ ਬਣਦਾ ਉਹਦੇ ਲਈ ਆ, ਕੋਈ ਆਇਲ ਲਈ ਆ, ਸਮਝਦੇ ਹੋ? ਉਹ ਸਾਰਿਆਂ ਤੇ ਇੱਕੇ ਵਿਧੀ ਵਿਧਾਨ ਲਾਗੂ ਹੁੰਦਾ। ਐ ਕੋਈ ਡਾਇਰੈਕਟਲੀ ਇਨਡਾਇਰੈਕਟਲੀ ਆ ਕੇ ਤੁਹਾਡੀ ਜ਼ਮੀਨ ਨਹੀਂ ਦੱਬ ਸਕਦਾ। ਅਗਲੀ ਗੱਲ ਹੈ, ਹੁਣ ਜਿਹੜਾ ਆ ਚੱਲ ਰਿਹਾ survey, let it be very very clear ਕਿ ਇਹ ਆ ਜਿਹੜਾ ਇਹ ਸਿਰਫ ਇੱਕ ਸਰਵੇ ਆ, ਕੋਈ ਇਹ ਜ਼ਮੀਨ ਅਕਵਾਇਰ ਨਹੀਂ ਹਲੇ ਹੋ ਰਹੀ। ਹਾਂ, ਕੱਲ ਨੂੰ ਉਹਨਾਂ ਨੂੰ ਕੁਝ ਲੱਭੇ, ਉਹ ਹੋਵੇ ਤਾਂ ਤੁਹਾਨੂੰ ਬਕਾਇਦਗੀ ਨਾਲ ਪੈਸੇ ਦੇ ਕੇ ਹੀ ਅਕਵਾਇਰ ਹੋਣੀ ਆ, ਇਦਾਂ ਕੁਝ ਨਹੀਂ ਹੋਣਾ। ਹਲੇ ਉਹ ਸਿਰਫ ਲੱਭ ਰਹੇ ਆ ਤੇਲ, ਹਾਈਡਰੋਕਾਰਬਨਸ। ਹੁਣ ਆਪਾਂ ਡਿਟੇਲ ਚ ਇਹਦੀ ਗੱਲ ਕਰ ਲਈਏ ਵੀ ਇਹ ਚੀਜ਼ ਕੀ ਆ। ਇਹ ਤੋਂ ਜੇ ਆਪਾਂ ਪਿੱਛੇ ਥੋੜਾ ਜਿਹਾ ਜਾਈਏ, 1997 ਚ, 1997 ਚ ਇਹ ਪਾਲਿਸੀ ਜਿਹੜੀ ਸੀ, ਉਹ ਤੋਂ ਬਾਅਦ ਇਹ ਸੁਧਾਰ ਕੀਤਾ ਇਹਨਾਂ ਨੇ ਫਿਰ 2016 ਚ। ਇਹ ਹੈ ਕੀ ਆ? Hydrocarbon exploration and licensing 2016। ਉਹਦੇ ਚ ਹੁਣ ਕੀ ਆਉਂਦਾ ਹੈ? ਇੱਕ hydrocarbons, oil, crude, natural gases, ਇਹ ਲੱਭੀਆਂ ਜਾਂਦੀਆਂ ਨੇ ਇਸ ਪਾਲਿਸੀ ਦੇ ਅਧੀਨ। ਠੀਕ ਆ ਜੀ। ਇਹ ਪਹਿਲੀ ਤਾਂ ਗੱਲ ਕਰ ਲਈਏ ਵੀ ਇਹ ਕਿਉਂ ਲਿਆਂਦੀ। ਇਹ ਸਰਕਾਰ ਨੇ ਤਾਂ ਲਿਆਂਦੀ ਆ ਕਿ ਸਾਨੂੰ ਕੱਲ ਨੂੰ ਕੋਈ ਤੇਲ ਦੀ, ਗੈਸਸ ਦੀ ਦਿੱਕਤ ਨਾ ਆਵੇ, ਸਾਡੇ ਕੋਲ ਇੱਕ ਡੇਟਾ ਬੈਂਕ ਹੋਵੇ ਵੀ ਸਾਡੇ ਕੋਲ ਕਿੰਨਾ ਤੇਲ ਆ, ਕੀ ਭੰਡਾਰ ਆ, ਤੇ ਆਪਣੇ ਦੇਸ਼ ਚੋਂ ਆਪਾਂ ਉਹ ਚੀਜ਼ ਲੱਭੀਏ। ਇਹ ਹੈਗਾ ਕਿ 10% ਜਿਹੜੀ ਸਾਡੀ ਡਿਪੈਂਡੈਂਸੀ ਆ, ਇਹਨਾਂ ਨੇ 2022 ਤੱਕ ਉਹ ਘਟਾਉਣੀ ਸੀ ਬਾਹਰ ਤੋਂ, ਜਿਹੜਾ ਬਾਹਰੋਂ ਆਪਾਂ ਕਰੂਡ ਲੈਂਦੇ ਆ।
26 ਬਲਾਕ ਬਣਾਏ ਗਏ ਨੇ ਜੀ ਆਲ ਇੰਡੀਆ ਦੇ ਵਿੱਚ। 83% ਆਪਾਂ ਕਰੂਡ ਜਿਹੜਾ ਇੰਪੋਰਟ ਕਰਦੇ ਆ, ਮੇਰਾ ਖਿਆਲ ਹੈ ਜਿਹੜਾ 17 ਰਹਿ ਗਿਆ, ਉਹ ਇੱਥੋਂ ਪੂਰਤੀ ਕੀਤੀ ਜਾਂਦੀ ਹੈ। ਇਹਦੇ ਵਿੱਚੋਂ shale gas, tight gas, natural gas, crude and all hydrocarbon ਜਿੰਨਾ ਵੀ ਆ ਜਾਂਦਾ, ਉਹ ਕੱਢਿਆ ਜਾਂਦਾ, ਹੋਰ ਕੋਈ ਚੀਜ਼ ਨਹੀਂ ਲੱਭੀ ਜਾਂਦੀ। ਹੁਣ ਸਰਕਾਰ ਕੀ ਕਰਦੀ ਆ ਕਿ ਇਹਦੇ ਤਹਿਤ ਕੰਪਨੀਆਂ ਨੂੰ ਇੱਕ ਰਾਈਟ ਮਿਲ ਜਾਂਦਾ ਹੈ ਬਿਡਿੰਗ ਦੇ ਤਹਿਤ ਕਿ ਉਹ ਸਰਕਾਰ ਨੂੰ ਦੱਸਦੀਆਂ ਨੇ ਕਿ ਇੱਥੇ, ਇੱਥੇ, ਇੱਥੇ ਸਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ hydrocarbon ਮਿਲ ਸਕਦੇ ਆ ਤੇ ਇੱਥੇ ਅਸੀਂ ਸਰਚ ਕਰਨੀ ਆ। ਫਿਰ ਬਿਡਿੰਗ ਹੁੰਦੀ ਆ, ਉਹਨਾਂ ਨੂੰ ਏਰੀਆ ਵੰਡਿਆ ਜਾਂਦਾ ਹੈ। ਵੱਖੋ ਵੱਖਰੇ ਏਰੀਆ 'ਚ ਵੱਖੋ ਵੱਖਰੀਆਂ ਕੰਪਨੀਆਂ ਨੇ ਜਿਹੜੀਆਂ ਉਹ ਸਰਵੇ ਕਰਦੀਆਂ ਨੇ। ਜਿਵੇਂ ਕਿਤੇ ONGC ਆ, ਕਿਤੇ ਰਿਲਾਇੰਸ ਆ, ਕਿਤੇ ਉਹ ਮੰਨ ਕੇ ਚਲੋ ਵੇਦਾਂਤ ਹੈ, ਐਸਾਰ ਆ, ਹੈ ਨਾ, ਆਇਲ ਇੰਡੀਆ ਹੈ, ਵੱਖੋ ਵੱਖਰੀਆਂ ਕੰਪਨੀਆਂ ਵੱਖੋ ਵੱਖਰੇ ਏਰੀਆਜ਼ 'ਚ। ਇਹ ਕੀ ਆਉਂਦਾ? ਓਪਨ ਐਕਰੇਜ ਲਾਇਸੈਂਸਿੰਗ ਇਹਨੂੰ ਕਹਿੰਦੇ ਨੇ। ਕੰਪਨੀਆਂ ਸਾਲ ਦੇ ਵਿੱਚ ਤਿੰਨ ਵਾਰ ਆਪਣਾ ਸੁਝਾਅ ਜਿਹੜਾ ਉਹ ਸਰਕਾਰ ਨੂੰ ਭੇਜਦੀਆਂ ਨੇ ਜੀ, ਠੀਕ ਆ ਜੀ। ਤੇ ਪਹਿਲੇ 7 ਸਾਲ ਕੰਪਨੀਆਂ ਨੇ ਗਵਰਨਮੈਂਟ ਆਫ ਇੰਡੀਆ ਨੂੰ ਕੋਈ ਰਾਇਲਟੀ ਆ ਜਿਹੜੀ ਉਹ ਨਹੀਂ ਦੇਣੀ ਹੁੰਦੀ, ਇੰਨੀ ਕੁ ਉਹਨਾਂ ਨੂੰ ਛੂਟ ਦਿੱਤੀ ਜਾਂਦੀ ਆ ਕਿ ਜਿਹੜਾ ਉਹ ਸਰਵੇ ਕਰਦੇ ਆ। ਇਹਦੇ ਵਿੱਚ ਤਿੰਨ ਤਰ੍ਹਾਂ ਏਰੀਆ ਨੂੰ ਡਿਵਾਈਡ ਕੀਤਾ ਗਿਆ ਹੈ। 15 ਬਹੁਤ ਡੂੰਘੇ ਏਰੀਏ, 8 ਦਰਮਿਆਨੇ ਏਰੀਏ, ਤਿੰਨ ਜ਼ਮੀਨੀ ਖੇਤਰ। 15, 8 ਤੇ 3, 26 ਬਲਾਕ ਹੋ ਗਏ। ਹੁਣ ਮੈਂ ਥੋੜਾ ਜਿਹਾ ਤੁਹਾਨੂੰ ਇਹ ਕਲੀਅਰ ਕਰਦਾ ਕਿ ਇਹ ਕਿਹੜੇ-ਕਿਹੜੇ ਏਰੀਏ ਹਲੇ ਤੱਕ ਇਹਨਾਂ ਨੇ ਪਿੰਨ ਕੀਤੇ ਨੇ। ਇਹ ਹੈਗਾ ਜੀ ਗੁਜਰਾਤ, ਮੁੰਬਈ, ਕਾਵੇਰੀ, ਕ੍ਰਿਸ਼ਨਾ, ਮਹਾਨਦੀ, ਗੋਦਾਵਰੀ, ਬਿਹਾਰ ਦਾ ਪੂਰਨੀਆ, ਅੰਡੇਮਾਨ ਨਿਕੋਬਾਰ, ਅਸਮ, MP, Chhattisgarh, Maharashtra, Jharkhand, Rajasthan and Punjab. ਇਹ ਸਾਰੇ ਬੇਸਨਸ ਨੇ। ਇਹ ਜਿਹੜੇ ਬੇਸਿਨ ਨੇ, ਇਹ ਮੰਨ ਕੇ ਚਲੋ ਜ਼ਿਆਦਾਤਰ ਖੋਜ ਕਿੱਥੇ ਹੁੰਦੀ ਆ? ਜਿੱਥੇ ਨਦੀਆਂ ਦਾ ਜਾਂ ਵਹਿਣ ਆ ਜਾਂ ਵਹਿਣ ਰਹਿ ਚੁੱਕੇ ਆ। ਉਹ ਵਹਿਣ <clears throat> ਜਦੋਂ ਵਹਿਣ ਉਹ ਨਦੀਆਂ ਓਸ਼ਨ ਦੇ ਵਿੱਚ ਨੂੰ ਜਾਂਦੀਆਂ, ਉਹਨਾਂ ਦੇ ਸਮੁੰਦਰ 'ਚ ਵੀ ਹੋ ਸਕਦਾ ਹੈ, ਹਨਾ, ਪੱਧਰੀ ਜ਼ਮੀਨ 'ਚ ਵੀ ਹੋ ਸਕਦਾ। ਜਿਵੇਂ ਰਾਜਸਥਾਨ ਦੇ ਵਿੱਚ ਦੀ ਬਹੁਤ ਪਹਿਲਾਂ ਮੰਨ ਲਓ ਪਾਣੀ ਰਿਹਾ, ਉੱਥੇ ਦਰਿਆ ਰਹੇ ਨੇ ਜਾਂ ਝੀਲਾਂ ਰਹੀਆਂ ਨੇ ਜਾਂ ਉੱਥੇ ਤੱਕ ਓਸ਼ਨ ਆਉਂਦਾ ਸੀ, ਉਹ ਏਰੀਆ ਜ਼ਿਆਦਾ ਉਹ ਬੇਸਿਨਸ ਨੇ ਜਿਹੜੇ, ਉਹਨਾਂ ਨੂੰ ਇਹ ਸਰਚ ਕੀਤਾ ਜਾਂਦਾ। ਸਰਚ ਸ਼ੁਰੂ ਹੋ ਜਾਂਦੀ ਹੈ। ਸਰਚ ਤੋਂ ਬਾਅਦ ਫੇਰ ਕੋਈ ਡਿਸਾਈਡ ਹੁੰਦਾ ਹੈ ਵੀ ਉੱਥੋਂ ਤੇਲ ਨਿਕਲਣਾ ਹੈ, ਉੱਥੋਂ ਕੀ ਕਰਨਾ ਹੈ। ਉਹ ਤੋਂ ਬਾਅਦ ਫਿਰ ਜਿਹੜੀ ਅਕਵਾਇਰ ਆ ਗਵਰਨਮੈਂਟ, ਉਹ ਤੋਂ ਬਾਅਦ ਕਰੂਗੀ। ਇਹ ਨਹੀਂ ਵੀ ਕੰਪਨੀ ਆ ਗਈ, ਐ ਸਿੱਧਾ ਹੀ ਤੁਹਾਡੀ ਜ਼ਮੀਨ ਦੱਬ ਲੂਗੀ। ਇਹ ਜਿਹੜਾ ਹੁਣ ਤੱਕ ਜੋ ਸਿਸਟਮ ਹੋ ਰਿਹਾ ਹੈ, ਇਹ ਸਾਰਾ ਇੱਕ ਸਰਵੇ ਆ। ਉਹ ਸਰਵੇ ਦਾ ਨਾਮ ਕੀ ਆ? 2D seismic servey. ਉਹਦੇ ਤੇ ਤੁਸੀਂ 2D seismic servey ਕੀ ਹੁੰਦਾ, ਉਹ ਤੁਸੀਂ YouTube ਤੇ, ਅਲੱਗ ਵਿਸ਼ਾ ਹੈ, ਤੁਸੀਂ ਸਰਚ ਕਰ ਸਕਦੇ ਹੋ। ਉਹ ਇੱਕ ਮੈਂ ਤੁਹਾਨੂੰ ਰਫਲੀ ਜਿਹਾ ਦੱਸ ਦਿੰਦਾ, ਇੱਕ ਤਰੰਗਾਂ ਹੁੰਦੀਆਂ ਨੇ, ਉਹ ਭੁਚਾਲ ਵਾਲੀਆਂ ਤਰੰਗਾਂ, ਉਹ ਵਿੱਚ ਮਾਰੀਆਂ ਜਾਂਦੀਆਂ ਨੇ, ਉਹਦੇ ਨਾਲ ਮੈਪ ਬਣ ਜਾਂਦਾ ਇੱਕ। ਉਹ ਜਦੋਂ ਵਾਪਸ ਆਉਂਦੀਆਂ ਨੇ ਨਾ ਉਹ ਰੇਜ਼, ਉਹਦੇ ਨਾਲ ਇੱਕ ਮੈਪ ਬਣਾਇਆ ਜਾਂਦਾ। ਉਹਦੇ ਨਾਲ ਜਿਹੜੇ ਸਾਇੰਟਿਸਟ ਨੇ ਉਹ ਗੈਸ ਕਰ ਲੈਂਦੇ ਆ ਕਿ ਕਿੱਥੇ ਕੀ ਆ।
ਹਲੇ ਤੱਕ ਸਿਰਫ ਇੰਨੀ ਗੱਲ ਆ, ਇਹ ਤੋਂ ਕੋਈ ਕੁਝ ਵੱਧ ਨਹੀਂ। ਠੀਕ ਆ ਜੀ, ਇਹ ਤਾਂ ਹੋ ਗਿਆ ਸਾਰਾ ਤਰੀਕਾਕਾਰ। ਹੁਣ ਅੱਗੇ ਆਪਾਂ ਆ ਜਾਈਏ ਤੁਹਾਡੀਆਂ ਜ਼ਮੀਨਾਂ ਵੱਲ। ਵੈਸੇ ਇਹ ਜਿਹੜੀ ਚੀਜ਼ ਆ, ਇਹ ਪਿਛਲੇ 50-60 ਸਾਲਾਂ ਤੋਂ ਇਹ ਚੀਜ਼ ਸਰਵੇ ਚੱਲਦਾ ਰਿਹਾ ਜਿੱਦਣ ਦਾ ਦੇਸ਼ ਆਪਣਾ ਆਜ਼ਾਦ ਹੋਇਆ, ਪਰ ਇਹਦੇ ਲਈ ਨਵੀਂ ਪਾਲਿਸੀ 2016 ਦੇ ਵਿੱਚ ਹੁਣ ਜਿਹੜੀ ਰੀਸੈਂਟ ਬਦਲੀ ਆ ਨੇ, ਥੋੜੀ ਜਿਹੀ ਉਹਦੀ ਤੇਜ਼ ਕੀਤੀ ਆ ਸਪੀਡ, ਤਾਂ ਕਿ ਡਿਪੈਂਡੈਂਸੀ ਆ ਜਿਹੜੀ ਉਹ ਘਟਾਈ ਜਾ ਸਕੇ। ਹੁਣ ਜਿਹੜੇ ਆਪਣੇ 21 ਪਿੰਡ ਨਵੇਂ ਆਏ ਨੇ, ਉਹ ਮੈਂ ਲਿਸਟ ਫੋਟੋ ਪਾਈ ਹੋਈ ਆ Facebook, ਜਿਹੜੀਆਂ ਫੋਟੋਜ਼ ਨੇ, 21 ਪਿੰਡ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਤੇ ਦੇ ਗਿੱਦੜਬਾਹਾ ਤੇ ਮਲੋਟ ਦੇ। ਠੀਕ ਆ ਜੀ, ਉਹ ਸਾਰੀ ਫੋਟੋ ਤੁਸੀਂ ਉੱਥੇ Facebook ਤੇ ਜਾ ਕੇ ਦੇਖ ਸਕਦੇ ਹੋ, ਜਿਹੜਾ 21 ਪਿੰਡਾਂ 'ਚ ਹੁਣ ਨਵਾਂ ਸਰਵੇ ਹੋਣਾ। ਹੁਣ ਆਪਾਂ ਗੱਲ ਕਰ ਲਈਏ ਤੁਹਾਡੀ ਜ਼ਮੀਨ ਦੀ। ਦੇਖੋ, ਇਹ ਕਾਨੂੰਨੀ ਵਿਧੀ ਵਿਧਾਨ ਆ, ਇਹਨੂੰ ਨਾ ਕੋਈ ਪੰਚਾਇਤ ਰੋਕ ਸਕਦੀ ਆ, ਨਾ ਇਹਨੂੰ ਕੋਈ ਆਪਾਂ ਇਦਾਂ ਰੋਕ ਸਕਦੇ ਆ। ਕਈ ਬੰਦੇ ਇਹਦੇ ਲਈ ਹਾਈ ਕੋਰਟ ਗਏ ਨੇ, ਉਹ ਜਾਣ ਦੀ ਵੀ ਵੈਸੇ ਕੋਈ ਲੋੜ ਬਣਦੀ ਨਹੀਂ। ਜਿਹੜਾ ਪਿੱਛੇ ਰੌਲਾ ਪਿਆ ਸੀ ਵੀ ਪਟਾਸ਼ ਮਿਲ ਗਿਆ, ਜ਼ਮੀਨ ਦਾ ਰੇਟ ਬੰਨ ਤਾਂ, ਇਦਾਂ ਦਾ ਬ੍ਰਦਰ ਕੁਝ ਨਹੀਂ। ਹੁਣ ਜਿਹੜੇ 21 ਪਿੰਡਾਂ 'ਚ ਸਰਵੇ ਹੋਣਾ, ਉਹਦੇ ਵਿੱਚ ਪਹਿਲਾਂ ਤਾਂ ਇਹ ਦੇਖਿਆ ਜਾਊਗਾ ਨਾ ਵੀ ਵਿੱਚ ਮਿਲਿਆ ਕੀ। ਜੇ ਕੁਝ ਮਿਲਦਾ ਤਾਂ ਉਹਦੀ ਬਾਅਦ ਚ ਜਿਹੜੀ ਜ਼ਮੀਨ ਆ ਤੁਹਾਡੀ, ਉਹ ਅਕਵਾਇਰ ਕੀਤੀ ਜਾਊਗੀ। ਇੱਕ ਪ੍ਰੋਪਰ ਚੈਨਲ ਜਿਹੜਾ ਗਵਰਨਮੈਂਟ ਆਫ ਇੰਡੀਆ the act ਆ, ਉਹ ਤੇਲ ਕੰਪਨੀਆਂ ਅਕਵਾਇਰ ਕਰਨਗੀਆਂ, ਉਹਦੇ ਪੂਰੇ ਤੁਹਾਨੂੰ ਮੁੱਲ ਆ ਜਿਹੜਾ ਉਹ ਦਿੱਤਾ ਜਾਊਗਾ। ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਜ਼ਮੀਨ ਦੀਆਂ ਰਜਿਸਟਰੀਆਂ ਆਪਾਂ ਨੂੰ ਪੂਰੇ ਪੈਸੇ ਤੇ ਕਰਾਉਣੀਆਂ ਚਾਹੀਦੀਆਂ ਨੇ। ਉਹ ਤੁਸੀਂ ਕਰਾਉਣੀਆਂ ਨੇ, ਨਹੀਂ ਕਰਾਉਣੀਆਂ, ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਪੂਰੇ ਪੈਸੇ ਲੈਣੇ ਨੇ, ਉਹਦਾ ਤੁਹਾਨੂੰ ਜ਼ਮੀਨ ਦੀ ਤੁਹਾਡੀ ਰਜਿਸਟਰੀ ਪੂਰੀ ਜਿੰਨੀ ਤੁਸੀਂ ਸੌਦਾ ਓਨੇ ਦੀ ਕਰਾਓ, ਜੇ ਤੁਸੀਂ ਅੱਗੇ ਨੂੰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ। ਕੋਈ ਐਦਾਂ ਤੁਹਾਡੀ ਡਾਇਰੈਕਟਲੀ ਜ਼ਮੀਨ ਨਹੀਂ ਆ ਕੇ ਦੱਬ ਸਕਦਾ, ਨਾ ਕਿਸੇ ਉਹ ਤੇਲ ਕੰਪਨੀ ਕੋਲ ਅਧਿਕਾਰ ਆ, ਨਾ ਕਿਸੇ ਹੋਰ ਕੋਲ ਅਧਿਕਾਰ ਆ, ਨਾ ਉਹ ਇਦਾਂ ਸਿੱਧਾ ਆਪਣੀ ਜ਼ਮੀਨ ਨੂੰ ਆ ਕੇ ਪੱਟ ਸਕਦੇ ਨੇ। ਇਹ ਇੱਕ ਸਰਵੇ ਹੁੰਦਾ, ਸਰਵੇ ਉਹ ਕਰ ਸਕਦੇ ਨੇ, ਉਹਨੂੰ ਆਪਾਂ ਰੋਕ ਨਹੀਂ ਸਕਦੇ। ਠੀਕ ਆ ਜੀ, ਇੰਨੀ ਕੁ ਗੱਲ ਆ, ਇੰਨੀ ਕੁ ਬਾਤ ਆ, ਕੋਈ ਤੁਸੀਂ ਘਬਰਾਓ ਨਾ। ਮੇਰਾ ਤਾਂ ਤੁਹਾਨੂੰ ਇੱਕੇ ਇੱਕ ਸੁਨੇਹਾ ਕਿ ਜਦੋਂ ਤੁਸੀਂ ਕੋਈ ਜ਼ਮੀਨ ਵੇਚਣੀ ਆ, ਉਹਦੀ ਜਿਹੜੀ ਰਜਿਸਟਰੀ ਆ ਉਹ ਘੱਟੋ ਘੱਟ ਪਿੰਡ 'ਚ 5-4 ਰਜਿਸਟਰੀਆਂ ਤਾਂ ਹੋਣ। ਜੇ ਹੁਣ 80 ਲੱਖ ਦੀ ਹੋਊਗੀ, 8 ਦੂਣੀ 16, 160, 160 ਔਰ 160, 3 ਲੱਖ, 3 ਕਰੋੜ 40 ਲੱਖ ਕਿੱਲੇ ਦਾ ਮਿਲੂ, ਸਰਕਾਰ ਕਿੱਥੇ ਭੱਜ ਲੂਗੀ। ਆਪਾਂ ਤਾਂ ਇਸ ਗੱਲੋਂ ਅਵੇਅਰ ਹੋਣਾ। ਜਿਹੜੀ ਇਹ ਚੀਜ਼ਾਂ ਨੇ, ਇਹ ਤਾਂ ਬਾਈ ਜੀ ਅਮਰੀਕਾ 'ਚ ਵੀ ਨੇ, ਕੈਨੇਡਾ 'ਚ ਵੀ ਨੇ, ਯੂਰਪ 'ਚ ਵੀ ਨੇ। ਇਹਨਾਂ ਚੀਜ਼ਾਂ ਨੂੰ ਤਾਂ ਆਪਾਂ ਰੋਕ ਹੀ ਨਹੀਂ ਸਕਦੇ ਕਿਸੇ ਤਰੀਕੇ। ਜੇ ਆਪਾਂ ਕਹੀਏ ਵੀ ਆਪਾਂ ਰੋਕ ਲਾਂਗੇ ਨਾ, ਨਾ ਇਹਨਾਂ ਵਾਸਤੇ ਕੋਈ ਰੌਲਾ ਰੱਪਾ ਪਾਉਣ ਦਾ ਫਾਇਦਾ ਹੈ। ਠੰਡੇ ਮੱਤੇ ਨਾਲ ਆਪਣੇ ਆਪ ਨੂੰ ਤੁਸੀਂ ਸੇਫ ਕਿਵੇਂ ਕਰ ਸਕਦੇ ਹੋ, ਮੈਂ ਤੁਹਾਨੂੰ ਤਰੀਕਾ ਰੀਲ ਵੀ ਪਾਈ ਸੀ, ਹੁਣ ਵੀ ਦੱਸਤਾ। ਠੀਕ ਆ ਜੀ, ਕੋਈ ਇਹ ਨਹੀਂ ਵੀ ਹੁਣ ਇਹ ਜੀ ਕਿੱਲਾ ਜਿਵੇਂ ਪਹਿਲਾਂ ਕਹੀ ਜਾਂਦੇ ਪਟਾਸ਼ ਨਿਕਲ ਆਇਆ 2 ਕਰੋੜ ਦਾ, 5 ਕਰੋੜ ਦਾ, ਕੁਛ ਨਹੀਂ ਹੈਗਾ। ਜਿਵੇਂ ਜਦੋਂ ਅਕਵਾਇਰ ਹੋਊਗੀ, ਕੁਛ ਨਿਕਲੂਗਾ, ਉਹ ਤੋਂ ਬਾਅਦ ਹੀ ਤੁਹਾਨੂੰ ਦੱਸਿਆ ਜਾਣਾ। ਇਹ 2D seismic survey ਆ, ਅੰਡਰ ਦਾ ਜਿਹੜੀ ਆਪਣੀ ਹੈਗੀ ਆ ਪੈਟਰੋਲੀਅਮ ਐਂਡ ਗੈਸ ਮਿਨਿਸਟਰੀ, ਉਹਦੇ ਅੰਡਰ ਇਹ ਆਉਂਦਾ। ਬਸ ਇੰਨੀ ਕੁ ਗੱਲ ਆ, ਕੋਈ ਬੇਵਜ੍ਹਾ ਮੇਰਾ ਭਰਾ ਪੈਨਿਕ ਨਾ ਫੈਲਾਓ।
ਅੱਜ ਤੱਕ ਤੁਸੀਂ ਇੱਕ ਗੱਲ ਦੇਖਿਆ, ਜਿੱਥੇ ਸਰਕਾਰ ਨੇ ਕੋਈ ਉਹਨਾਂ ਨੂੰ ਜ਼ਮੀਨ ਚਾਹੀਦੀ ਹੁੰਦੀ ਆ, ਉਹ ਸਾਰੀ ਦੁਨੀਆ 'ਚ ਕਾਨੂੰਨ ਬਣਿਆ ਵਾ ਨਾ ਯਾਰ, ਉਹਨੂੰ ਆਪਾਂ ਕਿਵੇਂ ਰੋਕ ਵੀ ਕਿਵੇਂ ਲਵਾਂਗੇ ਆਪਾਂ? ਠੀਕ ਆ ਜੀ, ਕੋਈ ਘਬਰਾਓ ਨਾ, ਕੋਈ ਡਰੋ ਨਾ, ਸਾਰਾ ਕੁਝ ਪੂਰਾ ਮਿਲੂਗਾ। ਬਸ ਇੰਨੀ ਮੇਰੀ ਗੱਲ ਤੇ ਧਿਆਨ ਰੱਖ ਲੈਣਾ। ਮੇਰਾ ਖਿਆਲ ਕੁਝ ਰਹਿ ਨਹੀਂ ਗਿਆ, ਸਾਰਾ ਕੁਝ ਕਲੀਅਰ ਆ। ਜੇ ਕੁਝ ਰਹਿ ਗਿਆ ਫਿਰ ਮੈਨੂੰ ਦੱਸ ਦਿਓ, ਆਪਾਂ ਦੁਬਾਰੇ ਵੀਡੀਓ ਕਰ ਲਾਂਗੇ। ਇਹਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।